ਬੁੱਢੇ ਦਰਿਆ ਨੂੰ ਪਹਿਲਾਂ ਵਰਗਾ ਸੁੱਚਾ ਤੇ ਸੂਚਮ ਬਣਾਉਣਾ ਹੈ। ਪੰਜਾਬ ਸਰਕਾਰ ਦੇ ਨਾਲ ਮਿਲ ਕੇ ਸੰਤ ਬਲਬੀਰ ਸਿੰਘ ਸੀਚੇਵਾਲ ਲਗਾਤਾਰ ਆਪਣੇ ਕੰਮ ਕਰ ਰਹੇ ਨੇ।
ਪੰਜਾਬ ਦੀ ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪਾਣੀ ਬਚਾਓ ਪੈਸਾ ਕਮਾਓ ਨੀਤੀ ਲਿਆਂਦੀ ਗਈ ਹੈ। ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਵਾਲੇ ਕਿਸਾਨ ਪੰਜਾਬ ਸਰਕਾਰ ਪਾਸੋਂ ਨਗਦ ਇਨਾਮ ਪ੍ਰਾਪਤ ਕਰ ਸਕਣਗੇ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਅਗਲੇ 5 ਸਾਲਾਂ ਦੌਰਾਨ 30% ਪਾਣੀ ਬਚਾਉਣ ਦਾ ਟੀਚਾ ਰੱਖਿਆ ਹੈ, ਜਿਸ ਦੇ ਬਦੌਲਤ ਅਗਲੇ 5 ਸਾਲਾਂ ਵਿੱਚ 20 ਅਰਬ ਘਣ ਮੀਟਰ ਪਾਣੀ ਦੀ ਬਚਤ ਹੋਵੇਗੀ।
ਅਸੀਂ ਆਪਣੇ ਪਾਣੀ ਨੂੰ ਯੂਟਿਲਾਈਜ਼ ਕਰਾਂਗੇ। ਅਸੀਂ ਪਾਈਪਾਂ ਦੱਬ ਰਹੇ ਹਾਂ। ਅਸੀਂ ਉਹ ਉਹ ਜਗ੍ਹਾ ਤੇ ਪਾਣੀ ਇਸ ਵਾਰ ਪਹੁੰਚਾਤਾ ਜਿੱਥੇ 35-35 ਸਾਲ ਤੋਂ ਪਾਣੀ ਨਹੀਂ ਪਹੁੰਚਿਆ ਸੀ, ਕੱਸੀਆਂ ਦਾ, ਰਜਬਾਹਿਆਂ ਦਾ।
ਨਹਿਰ ਦੇ ਵਿੱਚ ਪਾਣੀ ਅੱਛਾ ਆ ਰਿਹਾ, ਸਾਨੂੰ ਲਾਈਟ ਵੀ ਪੂਰੀ ਮਿਲ ਰਹੀ ਏ, ਨਹਿਰ ਦਾ ਪਾਣੀ ਵੀ ਪੂਰਾ ਮਿਲ ਰਿਹਾ।
ਇਸ ਦੇ ਨਾਲ ਹੀ ਜ਼ਮੀਨੀ ਪਾਣੀ ਨੂੰ ਬਚਾਉਣ ਲਈ ਸੂਬੇ ਭਰ ਦੇ ਕਿਸਾਨਾਂ ਨੂੰ ਘੱਟ ਪਾਣੀ ਦੀ ਲਾਗਤ ਵਾਲੀਆਂ ਫਸਲਾਂ ਬੀਜਣ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ। ਪੰਜਾਬ ਦਾ ਪਾਣੀ ਹੀ ਪੰਜਾਬ ਦੇ ਰੰਗਲੇ ਸੁਪਨੇ ਨੂੰ ਸਾਕਾਰ ਕਰਨ ਦੀ ਨੀਂਹ ਹੈ ਤੇ ਪੰਜਾਬ ਸਰਕਾਰ ਸੂਬੇ ਨੂੰ ਰੰਗਲਾ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ। ਉੱਤਮ ਖੇਤੀ ਦਾ ਸੁਪਨਾ ਹੋ ਰਿਹਾ ਹੈ ਸਾਕਾਰ, ਕਿਸਾਨ ਹਿਤੈਸ਼ੀ ਪੰਜਾਬ ਸਰਕਾਰ।
ਔਰ ਬੁੱਢੇ ਨਾਲੇ ਨੂੰ ਵਾਕਈ ਉਹ ਦਰੁਸਤ ਕਰਨ ਦੇ ਲਈ ਲਗਾਤਾਰ ਆਪਣੀ ਘਾਲਣਾ ਘਾਲ ਰਹੇ ਨੇ। ਇਸੇ ਕੜੀ ਦੇ ਵਿੱਚ ਉਹਨਾਂ ਨੇ ਸਥਾਨਕ ਸਰਕਾਰਾਂ ਮੰਤਰੀ ਡਾਕਟਰ ਰਵਜੋਤ ਸਿੰਘ ਦੇ ਨਾਲ ਮਿਲ ਕੇ ਮੀਡੀਆ ਨੂੰ ਸੰਬੋਧਨ ਕੀਤਾ ਔਰ ਇਹ ਕਹਿ ਦਿੱਤਾ, ਕਿਉਂਕਿ ਕਹਿੰਦੇ ਵੀ ਤਿੰਨ ਕਾਰਨ ਮੇਨ ਜਿਹਦਾ ਕਰਕੇ ਬੁੱਢੇ ਨਾਲੇ ਦੇ ਵਿੱਚ ਗੰਦਗੀ ਫੈਲੀ ਹੈ। ਇੱਕ ਤੇ ਇੰਡਸਟਰੀ ਹੈ, ਦੂਸਰਾ ਮਿਊਨਿਸਪਲ ਕਾਰਪੋਰੇਸ਼ਨ, ਤੀਸਰਾ ਡੇਅਰੀਆਂ। ਤੇ ਹੁਣ ਡੇਅਰੀਆਂ ਨੂੰ ਵੀ ਕਹਿ ਦਿੱਤਾ ਵੀ ਉਹ ਵੀ ਆਪਣੇ ਟਰੀਟਮੈਂਟ ਪਲਾਂਟ ਲਾਉਣ ਔਰ ਇਹ ਬੁੱਢੇ ਨਾਲੇ ਦੇ ਅੰਦਰ ਆਪਣੀ ਜਿਹੜੀ ਰਹਿੰਦ ਖੂੰਹਦ ਹੈ ਉਸ ਨੂੰ ਨਾ ਦੇਣ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਲਗਾਤਾਰ ਮੰਤਰੀ ਸਥਾਨਕ ਸਰਕਾਰਾਂ ਡਾਕਟਰ ਰਵਜੋਤ ਸਿੰਘ ਆਪ ਆ ਕੇ ਦੇਖਦੇ ਰਹੇ ਆ। ਉਹਨਾਂ ਨੇ ਵੀ ਦੱਸਿਆ ਕਿ ਇਹ 5 ਵਾਰ ਇੱਥੇ ਆਏ ਨੇ ਔਰ ਜੇਕਰ ਇਦਾਂ ਦੇ ਲੀਡਰ ਸਾਨੂੰ ਮਿਲਣਗੇ ਤਾਂ ਪੰਜਾਬ ਦੇ ਵਿੱਚ ਸਭ ਕੁਝ ਦਰੁਸਤ ਹੋ ਜਾਏਗਾ। ਬੁੱਢੇ ਨਾਲੇ ਦੀ ਗੱਲ ਛੱਡੋ, ਬਾਕੀ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਵੀ ਰਿਵਾਈਵ ਕੀਤਾ ਜਾ ਸਕਦਾ। ਪਰ ਗੱਲ ਇਹ ਹੈ ਕਿ ਜਦੋਂ ਤੱਕ ਅਸੀਂ ਆਪ ਜਾਗਰੂਕ ਨਹੀਂ ਹੁੰਦੇ, ਪੰਜਾਬ ਦੇ ਲੋਕ ਜਾਗਰੂਕ ਨਹੀਂ ਹੁੰਦੇ, ਇਹਨਾਂ ਦਰਿਆਵਾਂ ਦੇ ਵਿੱਚ, ਇਹਨਾਂ ਜਲ ਸਰੋਤਾਂ ਦੇ ਵਿੱਚ ਅਸੀਂ ਅਕਸਰ ਆਪਣਾ ਢਾਲਾ ਕਰਕੇ ਨਾਰੀਅਲ ਵਗੈਰਾ, ਕਾਗਜ਼ ਵਗੈਰਾ ਸੁੱਟਦੇ ਰਹਿੰਦੇ ਹਾਂ। ਇਸ ਨੂੰ ਵੀ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਸਰਕਾਰਾਂ ਦੇ ਐਫਰਟ ਕਿਸੇ ਕੰਮ ਦੇ ਨਹੀਂ ਹੈ। ਫਿਲਹਾਲ ਤੁਸੀਂ ਇਹ ਜ਼ਰੂਰ ਦੱਸਿਓ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਹੁਣਾਂ ਦੀ ਇਹ ਮੁਹਿੰਮ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਬੁੱਢਾ ਨਾਲਾ ਜੇਕਰ ਸਾਫ਼ ਹੁੰਦਾ ਆ ਤੇ ਵਾਕਈ ਸਾਡੇ ਸਾਰਿਆਂ ਦੇ ਲਈ ਇੱਕ ਉਦਾਹਰਨ ਹੋਏਗਾ। ਸਾਨੂੰ ਵੀ ਲੋੜ ਹੈ ਸੁਚੇਤ ਹੋਣ ਦੀ।
ਸੋ ਅੱਜ ਜਿਹੜਾ ਹੈਗਾ ਇਸੇ ਵਾਸਤੇ ਹੀ ਇਹਦੇ, ਕਿਉਂਕਿ ਦਰਿਆ ਦੇ ਵਿੱਚ ਕਿਹੜਾ ਕਿਹੜਾ ਪੋਲੂਸ਼ਨ ਆ ਰਿਹਾ। ਇੱਕ ਜਿਹੜਾ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ, ਦੂਸਰਾ ਹੈ ਡੈਰੀਆਂ ਦਾ ਤੇ ਤੀਸਰਾ ਹੈ ਇੰਡਸਟਰੀਅਲ। ਸੋ ਪਹਿਲਾਂ 2009 ਤੋਂ ਅਸੀਂ ਪੋਲੂਸ਼ਨ ਕੰਟਰੋਲ ਬੋਰਡ ਦੇ ਮੈਂਬਰ ਰਹੇ ਹਾਂ। ਉਸ ਵੇਲੇ ਨਾ ਤਾਂ ਪੂਰੇ ਮਿਊਨਿਸਪਲ ਕਾਰਪੋਰੇਸ਼ਨ ਦੇ ਟਰੀਟਮੈਂਟ ਪਲਾਂਟ ਸੀ, ਜਿਹੜੇ ਲੱਗੇ ਸੀ ਉਹ ਜਮਾਲਪੁਰ ਵਾਲਾ 48 MLD, ਉਹ ਜ਼ੀਰੋ ਸੀ। ਉਦੋਂ ਮਗਰੋਂ ਜਿਹੜੇ ਹੈਗੇ ਆ, ਹੁਣ ਮਿਊਨਿਸਪਲ ਕਮੇਟੀ ਦਾ ਪਾਣੀ 650 MLD ਕਹਿੰਦੇ ਆ ਤੇ 700 ਤੋਂ ਉੱਪਰ ਇਹ ਦੱਸਦੇ ਆ ਕਿ ਸਾਡੀ ਕਪੈਸਿਟੀ ਤਿਆਰ ਹੋ ਚੁੱਕੀ ਆ। ਆਹ ਜਿਹੜੀ ਸਭ ਤੋਂ ਵੱਡੀ ਸਮੱਸਿਆ ਸੀ, ਅਸੀਂ ਲਗਾਤਾਰ ਵੈਸੇ ਤਾਂ ਪਿਛਲੀ 2 ਤਰੀਕ ਤੋਂ, ਫਰਵਰੀ ਤੋਂ ਲੱਗੇ ਹੋਏ ਆ ਤੇ ਆ ਤਕਰੀਬਨ ਜਿਹੜਾ ਹੈਗਾ ਪਿਛਲੇ ਮਹੀਨੇ ਤੋਂ 22 ਤਰੀਕ ਤੋਂ ਅਸੀਂ ਰੈਗੂਲਰ ਇੱਥੇ ਇਹ ਬੁੱਢੇ ਦਰਿਆ ਦੇ ਉੱਤੇ ਆਪਣੀ ਵਿਜ਼ਿਟ ਸ਼ੁਰੂ ਕੀਤੀ ਹੈ ਤੇ ਜਿਹਦੇ ਵਿੱਚ ਅਸੀਂ ਕਾਫੀ ਜਿਹੜਾ ਹੈਗਾ ਕੁਛ ਇਹਦੇ ਵਿੱਚ ਹਾਸਲ ਵੀ ਹੋਇਆ, ਸਮੱਸਿਆ ਦਾ ਪਤਾ ਲੱਗਾ। ਸਾਡੇ ਛੇਵਾਂ ਪੰਜਵਾਂ ਗੇੜਾ ਮੰਤਰੀ ਸਾਹਿਬ, ਵਿਸ਼ੇਸ਼ ਤੌਰ ਤੇ ਅਸੀਂ ਕਹਿੰਦੇ ਕਿ ਇਹੋ ਜਿਹੇ ਮੰਤਰੀ ਜੇ ਸਾਡੇ ਮੁਲਕ ਨੂੰ ਮਿਲ ਜਾਣ ਤੇ ਇਹ ਸਮੱਸਿਆ ਹੱਲ ਹੋ ਜਾਣਗੀਆਂ, ਕਿਉਂਕਿ ਜਿੰਨਾ ਚਿਰ ਅਸੀਂ ਧਰਤੀ ਤੇ ਜਾ ਕੇ ਦੇਖਦੇ ਹੀ ਨਹੀਂ। ਅਸੀਂ ਉਦੋਂ ਪੋਲੂਸ਼ਨ ਚੈੱਕ ਕਰਨ ਗਏ ਟਰੀਟਮੈਂਟ ਪਲਾਂਟ, ਉਹਨਾਂ ਨੇ ਸਾਨੂੰ ਲਿਆਣ ਕੇ ਜਾਰ ਵਿੱਚ ਪਾਣੀ ਰੱਖਤਾ। ਕਹਿੰਦੇ ਬਾਬਾ ਜੀ, ਇਹ ਕਹਿੰਦੇ ਸੀ ਕਿ ਅੱਧਾ ਕਿ ਪੌਣਾ ਘੰਟਾ ਲੱਗਣਾ, ਇੰਨੇ ਚਿਰ ਚ ਕਿੱਦਾਂ ਆ ਗਿਆ? ਕਹਿੰਦੇ ਮੈਂ ਜਾ ਕੇ ਦੇਖਣਾ। ਸੋ ਇਹਨੇ ਟਰੀਟਮੈਂਟ ਪਲਾਂਟ ਦੇਖੇ, ਸਮੱਸਿਆ ਦੇਖੀ। ਉਹਦੇ ਵਿੱਚ ਜਿਹੜਾ ਹੈਗਾ 252 MLD treatment plant ਆ, ਉਹਦੇ ਵਿੱਚ ਗੋਹਾ ਜਾ ਰਿਹਾ, ਗੋਹੇ ਕਰਕੇ ਉਹ ਮਰ ਰਿਹਾ। ਅੱਗੇ ਉਹ ਉਹਨਾਂ ਦੇ ਉੱਤੇ ਮਰ ਗਿਆ ਸੀ, ਫਿਰ ਉਹ 'ਤੇ 16 ਕਰੋੜ ਲਾਇਆ, ਫਿਰ ਹੁਣ ਉਸੇ ਹਾਲਤ 'ਚ ਆ। ਇਸੇ ਸੰਬੰਧ ਵਿੱਚ ਹੀ ਅੱਜ ਅਸੀਂ ਹੈਬੋਵਾਲ ਆਏ ਹਾਂ, ਕਿਉਂਕਿ ਗੋਹਾ ਹੈਬੋਵਾਲ ਦਾ 252 MLD ਤੇ ਜਾ ਰਿਹਾ। ਦੂਸਰਾ ਜਿਹੜਾ ਸੀਗਾ ਬੁੱਢੇ ਦਰਿਆ 'ਚ ਡਿੱਗ ਰਿਹਾ ਜਾਂ ਜਿਹੜੇ ਉੱਤਰ ਉਹਦੇ ਵਿੱਚ ਜਿਹੜੇ ਜਮਾਲਪੁਰ ਡਰੇਨ ਦੇ ਵਿੱਚ, ਉਹ ਤਾਜਪੁਰ ਡੈਰੀਆਂ ਸੀ। ਇਹਨਾਂ ਦੀਆਂ ਦੋ ਤਿੰਨ ਸਮੱਸਿਆ ਸੀਗੀਆਂ ਕਿ ਇਹਨਾਂ ਦੇ ਜਿਹੜੇ ਲਿਕੁਇਡ ਵਾਲੇ ਟਰੀਟਮੈਂਟ ਪਲਾਂਟ ਤਾਂ ਲੱਗ ਗਏ, ਜਿਹੜੇ ਬਾਇਓਗੈਸ ਪਲਾਂਟ ਲੱਗਣੇ ਸੀਗੇ ਤਾਜਪੁਰ, ਉਹ ਵੀ ਨਹੀਂ ਲੱਗਾ ਤੇ ਇੱਥੇ ਵੀ ਨਹੀਂ ਲੱਗਾ। ਜਿਹੜਾ ਹੁਣ ਇਹਨਾਂ ਨੇ ਕਾਫੀ ਯਤਨ ਕੀਤੇ, ਮੰਤਰੀ ਸਾਹਿਬ ਨੇ ਸਾਰੇ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਹੈ, ਉਹ ਜਿਹੜੇ ਥੋੜ੍ਹੇ ਦਿਨਾਂ 'ਚ ਉਹ ਜਿਹੜੇ ਹੈਗੇ ਬਣਨੇ ਸ਼ੁਰੂ ਹੋ ਜਾਣਗੇ, ਪਰ ਉਹਨੂੰ ਸਾਲ ਲੱਗੂਗਾ। ਉਹ ਸਾਲ ਦਾ ਗੋਹਾ ਜਿਹੜਾ ਹੈਗਾ ਉਹ ਮਿਊਨਿਸਪਲ ਕਾਰਪੋਰੇਸ਼ਨ ਨੇ ਮੈਨੇਜ ਕਰ ਦਿੱਤਾ, ਉਹਨਾਂ ਨੂੰ ਥਾਂ ਦੇਤੀ ਡੈਰੀਆਂ ਵਾਲਿਆਂ ਨੂੰ। ਅੱਜ ਸਾਰੇ ਅਸੀਂ ਉਹਨਾਂ ਨੇ ਤਾਜਪੁਰ ਡੈਰੀਆਂ ਤੇ ਕਿਸੇ ਨੇ ਕੋਈ ਇਹੋ ਜਿਹਾ ਨਹੀਂ ਕਿਹਾ ਕਿ ਅਸੀਂ ਇਹਦੇ ਵਿੱਚ ਪਾਉਣਾ ਚਾਹੁੰਦੇ ਹਾਂ। ਸਾਰੇ ਚੋਂ ਉਹ ਕਹਿੰਦੇ ਆਪਣੀ ਸਮੱਸਿਆ, ਉਹਨਾਂ ਦੀ ਸਮੱਸਿਆ ਜਿਹੜੀਆਂ ਹੈਗੀਆਂ ਉਹਦੇ ਅੰਦਰ ਚਾਰ ਦੀਵਾਰੀ ਦੇ, ਉਹ ਸਾਰਿਆਂ ਨੇ 5 ਕੁ ਦਿਨ ਦਾ ਸਮਾਂ ਲਿਆ ਵਾ, ਉਹ ਸਾਰੀਆਂ ਹੱਲ ਕਰ ਦੇਣਗੇ। ਉਹਦੇ ਨਾਲ ਉਹ ਗੋਹਾ ਚੱਕ ਕੇ ਉਹ ਜਿਹੜੀ ਜਗ੍ਹਾ ਦਿੱਤੀ ਉੱਥੇ ਲਿਜਾਣਗੇ। ਇਸੇ ਤਰ੍ਹਾਂ ਹੀ ਹੁਣ ਜਿਹੜੀਆਂ ਹੈਬੋਵਾਲ ਡੈਰੀ ਆ, ਇਹਨਾਂ ਸਾਰਿਆਂ ਦੇ ਨਾਲ ਗੱਲ ਕਰਕੇ, ਕਿਉਂਕਿ ਤਿੰਨ ਇਹ ਤੋਂ ਮਗਰੋਂ ਜਿਹੜੀ ਹੈਗੀ ਆ ਇੰਡਸਟਰੀ ਆ, ਇੰਡਸਟਰੀ ਦਾ ਸਿੱਧਾ ਕਿਤੇ ਵੀ ਪੈਂਦਾ ਹੋਵੇ ਤੁਸੀਂ ਸਾਨੂੰ ਦਿਖਾ ਸਕਦੇ ਆ, ਪੋਲੂਸ਼ਨ ਕੰਟਰੋਲ ਬੋਰਡ ਨੂੰ ਦਿਖਾ ਸਕਦੇ ਹੋ ਤੇ ਤੁਰੰਤ ਕਾਰਵਾਈ ਹੋਊ। ਹਾਂ, ਜਿਹੜੇ ਕੁਛ ਜਿਹੜਾ ਹੈਗਾ ਸੀਵਰੇਜ ਦੇ ਮਾਧਿਅਮ ਰਾਹੀਂ ਜਾ ਰਿਹਾ। ਉਹਦੇ ਵਿੱਚ ਉਹ ਸਾਰੇ ਮਹਿਕਮੇ ਵਾਲੀਆਂ ਦੋ ਟੀਮਾਂ ਬਣੀਆਂ ਹੋਈਆਂ, ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਤੇ ਪੋਲੂਸ਼ਨ ਕੰਟਰੋਲ ਬੋਰਡ, ਉਹਨਾਂ ਦੇ ਦੋਨਾਂ ਦੇ ਦਿਨੇ ਵੀ ਤੇ ਰਾਤ ਨੂੰ ਵੀ ਕਾਫੀ ਜਿਹੜੀਆਂ ਇੰਡਸਟਰੀਆਂ ਫੜੀਆਂ ਵੀ ਹੈ ਜਿਹੜੀਆਂ ਡਾਇਰੈਕਟ ਪਾ ਰਹੀਆਂ। ਕਿਸੇ ਨੂੰ ਕੋਈ ਨਹੀਂ, ਜਿਹਨੇ ਪੈਸਾ ਕਮਾਉਣਾ ਉਹ ਆਪਣਾ ਜਿਹੜਾ ਹੈਗਾ ਉਹਦਾ ਪ੍ਰਬੰਧ ਕਰੇ, ਉਹਦਾ ਪਾਣੀ ਕਿਸੇ ਨੂੰ ਕੋਈ ਨਾ ਅਦਾਲਤ ਨੇ ਦਿੱਤਾ ਦਾ ਨਾ ਕੋਈ ਸਰਕਾਰ ਦੇ ਸਕਦੀ ਹੈ। ਤੇ ਅਦਾਲਤ ਨੇ ਤੇ ਇੱਥੋਂ ਤੱਕ ਕਹਿਤਾ ਕਿਸੇ ਨੂੰ ਕੋਈ ਹੱਕ ਨਹੀਂ ਕੋਈ ਤੁਹਾਡਾ ਜਿਉਣ ਦਾ ਹੱਕ ਵੀ ਖੋਵੇ। ਸੋ ਇਸ ਵਾਸਤੇ ਜਿਹੜੀ ਹੈਗੀ ਹੈ ਇਹਦੇ ਉੱਤੇ ਸਾਰੇ ਤਰ੍ਹਾਂ ਜਿੱਥੇ ਜਿੱਥੇ ਆ ਸੇਵਾ ਦਾ ਕਾਰਜ ਸ਼ੁਰੂ ਆ। ਸਰਕਾਰ ਜਿਹੜੀ ਹੈਗੀ ਇਹਨਾਂ ਦੇ ਬਿਲਕੁਲ ਮੰਤਰੀ ਸਾਹਿਬ ਦਾ ਪੰਜਵਾਂ ਗੇੜਾ। ਅਸੀਂ ਚਾਹੁੰਦੇ ਹਾਂ, ਮੁੱਖ ਮੰਤਰੀ ਸਾਹਿਬ ਹਮੇਸ਼ਾ ਰੰਗਲੇ ਪੰਜਾਬ ਦੀ ਗੱਲ ਕਰਦੇ ਆ, ਉਹ ਰੰਗਲਾ ਪੰਜਾਬ ਤਾਂ ਹੀ ਹੋਊਗਾ ਕਿ ਜਿਹੜੇ ਸਾਡੇ ਪਾਣੀ ਦੇ ਸ਼ੁੱਧ ਹੋਣਗੇ। ਸੋ ਸਾਰਿਆਂ ਦੀ ਸਾਡੀ ਇੱਕੋ ਹੀ ਸੋਚ ਆ ਕਿ ਵਾਤਾਵਰਣ ਸਾਫ਼ ਹੋਵੇ, ਉਹਦੇ ਵਾਸਤੇ ਇਹ ਕੋਸ਼ਿਸ਼ਾਂ ਜਾਰੀ ਹੈ। ਅੱਜ ਇਹਨਾਂ ਨਾਲ ਮੀਟਿੰਗ ਕਰਕੇ ਇਹਨਾਂ ਨੂੰ ਵੀ ਜਿਹੜੀਆਂ ਸਮੱਸਿਆ ਉਹਨਾਂ ਦੀ ਸੁਣੀਆਂ ਜਾਣਗੀਆਂ ਤੇ ਹੱਲ ਕੀਤਾ ਜਾਊ। ਸਾਡਾ ਮਕਸਦ ਹੈ ਸਮੱਸਿਆ ਪੈਦਾ ਨਹੀਂ ਕਰਨਾ, ਸਮੱਸਿਆ ਨੂੰ ਹੱਲ ਕਰਨਾ, ਉਹਦੀਆਂ ਗੁੰਝਲਾਂ ਨੂੰ ਖੋਲ੍ਹਣਾ। ਉਹ ਗੁੰਝਲਾਂ ਖੋਲ੍ਹਣ ਵਾਸਤੇ ਇੱਥੇ ਪਹੁੰਚੇ।